ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਦਿਨ ਸੋਲਾਂ ਸੌ ਛਪੰਜਾ ਨੂੰ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਮਹਾਰਾਜ ਦੇ ਗ੍ਰਹਿ, ਮਾਤਾ ਸੁਲੱਖਣੀ ਜੀ ਦੇ ਗ੍ਰਹਿ ਅੱਠਵੇਂ ਪਾਤਸ਼ਾਹ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਸੋ ਕੀਰਤਪੁਰ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਇਆ। ਮਹਾਰਾਜ ਦੇ ਵੱਡੇ ਭਰਾ ਰਾਮ ਰਾਏ ਔਰ ਇੱਕ ਭੈਣ ਰੂਪ ਕੌਰ ਜੀ ਸਨ। ਸੋ ਸੋਲਾਂ ਸੌ ਇਕਾਹਠ ਨੂੰ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਹੋਏ। ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਦੀ ਉਮਰ ਸਰੀਰਕ ਤੌਰ ਤੇ ਭਾਵੇਂ ਛੋਟੀ ਸੀ, ਪਰ ਅਧਿਆਤਮਿਕ ਤੌਰ ਤੇ ਮਹਾਰਾਜ ਪੂਰੀ ਸਹਿਜ ਅਵਸਥਾ ਦੇ ਮਾਲਕ ਸਨ। ਸੋ ਆਪ ਜੀ ਦਾ ਜੀਵਨ ਇੱਕ ਫੁੱਲ ਦੀ ਤਰ੍ਹਾਂ ਸੀ, ਜਿਸ ਨੇ ਕਿ ਸਿੱਖੀ ਦੇ ਬਾਗ ਨੂੰ ਪੂਰੀ ਤਰ੍ਹਾਂ ਖਿੜਾ ਕੇ ਰੱਖ ਦਿੱਤਾ, ਭਾਵ ਪੂਰੀ ਤਰ੍ਹਾਂ ਮਹਿਕਾ ਕੇ ਰੱਖ ਦਿੱਤਾ। ਸੋ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀਵਨ ਇਸ ਗੱਲ ਦਾ ਸਬੂਤ ਹੈ ਕਿ ਸਰੀਰਕ ਉਮਰ ਦੀ ਕੋਈ ਮਹੱਤਤਾ ਨਹੀਂ ਹੈ। ਕੋਈ ਮਨੁੱਖ ਚਾਹੇ ਸੌ ਸਾਲ ਕਿਉਂ ਵੀ ਜੀ- ਜੀਵੇ, ਉਹ ਵੀ ਬੇਕਾਰ ਹੋ ਸਕਦਾ ਹੈ। ਤੇ ਜਿੱਥੇ ਕਿ ਅੱਠ ਨੌ ਸਾਲ ਦੀ ਉਮਰ ਦੇ ਵਿੱਚ ਵੀ ਕਮਾਲ ਹੋ ਸਕਦੀ ਹੈ, ਜੋ ਕਿ ਮਹਾਰਾਜ ਦੇ ਜੀਵਨ ਤੋਂ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਕਿ ਮਹਾਰਾਜ ਨੇ ਗੁਰਗੱਦੀ ਦੀ ਜਦੋਂ ਜ਼ਿੰਮੇਵਾਰੀ ਸੰਭਾਲੀ, ਬੇਪਰਵਾਹ ਹੋ ਕੇ ਮਹਾਰਾਜ ਜੀ ਸਹਿਜ ਅਵਸਥਾ ਦੇ ਵਿੱਚ, ਅਡੋਲ ਅਵਸਥਾ ਦੇ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ ਤੇ ਜ਼ਿੰਮੇਵਾਰੀ ਨੂੰ ਸੰਭਾਲਦੇ ਰਹੇ। ਸੋ ਇੱਕ ਵਾਰ ਸੱਤਵੇਂ ਪਾਤਸ਼ਾਹ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਦੀ ਬਾਣੀ ਪ੍ਰਤੀ ਲਗਨ ਪ੍ਰੇਮ ਨੂੰ ਦੇਖਣ ਵਾਸਤੇ, ਪਰਖਣ ਵਾਸਤੇ ਔਰ ਰਾਮ ਰਾਏ ਦੀ ਬਾਣੀ ਦੇ ਪ੍ਰਤੀ ਪ੍ਰੇਮ ਲਗਨ ਨੂੰ ਦੇਖਣ ਵਾਸਤੇ ਇੱਕ ਸਿੱਖ ਨੂੰ ਕਿਹਾ ਕਿ ਜਦੋਂ ਇਹ ਦੋਵੇਂ ਬਾਣੀ ਪੜ੍ਹਨ ਤਾਂ ਤੁਸੀਂ ਇੱਕ ਸੂਈ ਦੀ ਇਹਨਾਂ ਦੇ ਚੋਭ ਲਗਾਉਣੀ ਹੈ। ਜਦੋਂ ਰਾਮ ਰਾਏ ਦੇ ਸੂਈ ਦੀ ਚੋਭ ਲਵਾਈ ਚੋਭ ਲਗਾਈ ਗਈ ਤਾਂ ਉਹ ਧਰਬਕ ਕੇ ਉੱਠ ਖੜਿਆ ਔਰ ਉਸਨੇ ਸਿੱਖ ਨੂੰ ਬੁਰਾ ਭਲਾ ਬੋਲਿਆ। ਤੇ ਦੂਜੇ ਪਾਸੇ ਜਦੋਂ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਸੂਈ ਦੀ ਚੁੱਭ ਲਗਾਈ ਗਈ ਤਾਂ ਮਹਾਰਾਜ ਨੂੰ ਕੁਝ ਵੀ ਮਹਿਸੂਸ ਨਾ ਹੋਇਆ, ਕਿਉਂਕਿ ਮਹਾਰਾਜ ਗੁਰਬਾਣੀ ਦੇ ਵਿੱਚ ਪੂਰੀ ਤਰ੍ਹਾਂ ਲੀਨ ਹੋਏ ਹੋਏ ਸਨ। ਤਾਂ ਉਹ ਇਸ ਅਵਸਥਾ ਤੇ ਪਹੁੰਚੇ ਹੋਏ ਸਨ, ਜਿਵੇਂ ਕਿ ਗੁਰਬਾਣੀ ਦੇ ਵਿੱਚ ਮਹਾਰਾਜ ਫਰਮਾਉਂਦੇ ਹਨ, ਗੁਰਮੁਖ ਅੰਦਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੈ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਸਾਰ।
ਸੋ ਇਸ ਤਰ੍ਹਾਂ ਦੇ ਮਹਾਰਾਜ ਬਾਣੀ ਦੇ ਵਿੱਚ ਲੀਨ ਹੋ ਜਾਂਦੇ ਸਨ। ਸ੍ਰੀ ਗੁਰੂ ਹਰਿ ਰਾਏ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਗੁਰਗੱਦੀ ਤੇ ਬਿਰਾਜਮਾਨ ਹੋਏ, ਤਾਂ ਰਾਮ ਰਾਏ ਨੇ ਮਹਾਰਾਜ ਨੂੰ ਕਾਫੀ ਮੁਸ਼ਕਲਾਂ ਖੜ੍ਹੀਆਂ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਗੁਰਗੱਦੀ ਉੱਤੇ ਆਪਣਾ ਅਧਿਕਾਰ ਸਮਝਦਾ ਸੀ ਕਿ ਮੈਂ ਵੱਡਾ ਹਾਂ। ਪਰੰਤੂ ਗੁਰੂ ਹਰਿ ਰਾਏ ਮਹਾਰਾਜ ਨੇ ਇਹ ਐਲਾਨ ਕੀਤਾ ਹੋਇਆ ਸੀ, ਸਿੱਖਾਂ ਨੂੰ ਵੀ ਕਿਹਾ ਹੋਇਆ ਸੀ ਕਿ ਰਾਮ ਰਾਏ ਨੂੰ ਮੱਥੇ ਨਹੀਂ ਲਗਾਉਣਾ, ਕਿਉਂਕਿ ਉਸਨੇ ਗੁਰਬਾਣੀ ਦੀ ਜੋ ਤੁਕ ਸੀ ਉਹਨੂੰ ਬਦਲ ਦਿੱਤਾ ਸੀ। ਤਾਂ ਉਸਨੇ ਔਰੰਗਜ਼ੇਬ ਤੱਕ ਵੀ ਪਹੁੰਚ ਕੀਤੀ ਕਿ ਮੈਂ ਵੱਡਾ ਹਾਂ ਤੇ ਮੈਨੂੰ ਗੁਰਗੱਦੀ ਦਾ ਵਾਰਸ ਮੰਨਿਆ ਜਾਵੇ, ਪਰੰਤੂ ਉਹਦੀ ਕੋਈ ਪੇਸ਼ ਨਾ ਚੱਲੀ। ਤਾਂ ਇਸ ਤੋਂ ਬਾਅਦ ਸਾਧ ਸੰਗਤ ਜੀਓ, ਗੁਰੂ ਹਰਿ ਰਾਏ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਬੇਪਰਵਾਹ ਹੋ ਕੇ ਸਹਿਜ ਅਵਸਥਾ ਦੇ ਨਾਲ ਗੁਰਗੱਦੀ ਦੀ ਜ਼ਿੰਮੇਵਾਰੀ ਨੂੰ ਸੰਭਾਲਿਆ। ਜਦੋਂ ਮਹਾਰਾਜ ਦਿੱਲੀ ਗਏ ਨੇ ਨਾ, ਉੱਥੇ ਮਹਾਰਾਜ ਰਾਜਾ ਜੈ ਸਿੰਘ ਦੀ ਬੰਗਲੇ ਦੇ ਵਿੱਚ ਰਹੇ ਨੇ। ਤਾਂ ਗੁਰਮਤਿ ਅਸੂ ਅਸੂਲਾਂ ਦੀ ਉਲੰਘਣਾ ਕਰਨ ਕਰਕੇ ਰਾਮ ਰਾਏ ਨੂੰ ਗੁਰਬਾਣੀ ਦੀ ਬੇਅਦਬੀ ਕਰਨ ਦੇ ਕਰਕੇ ਮਹਾਰਾਜ ਨੇ ਬੇਦਖਲ ਕੀਤਾ ਹੋਇਆ ਸੀ। ਤੇ ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਤੋਂ ਦਿੱਲੀ ਨੂੰ ਜਾ ਰਹੇ ਸਨ, ਅੰਬਾਲੇ ਤੋਂ ਅੱਗੇ ਪੰਜੋਖੜੇ ਜਦੋਂ ਮਹਾਰਾਜ ਪਿੰਡ ਪਹੁੰਚੇ ਨੇ, ਤਾਂ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਸਿੱਖੀ ਕਾਇਮ ਹੋਈ ਸੀ, ਜਿੱਥੇ ਕਿ ਗੁਰੂ ਅਮਰਦਾਸ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਏ ਹੋਏ ਸਨ। ਤਾਂ ਇਸ ਇਲਾਕੇ ਦੀਆਂ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਨ ਆਈਆਂ ਤੇ ਇਸੇ ਨਗਰ ਦਾ ਇੱਕ ਪੰਡਤ ਪ੍ਰੋਹਿਤ ਸੀ ਜੋ ਕਿ ਸਿੱਖੀ ਤੋਂ ਈਰਖਾ ਕਰਦਾ ਸੀ, ਕਿਉਂਕਿ ਜੋ ਸਿੱਖੀ ਹੈ, ਗੁਰੂ ਦੀ ਸਿੱਖੀ ਹੈ, ਗੁਰਮਤਿ ਸਿਧਾਂਤ ਨੇ, ਉਹ ਮਾਨਵਤਾ ਨੂੰ ਇੱਕ ਕਰਦੇ ਨੇ, ਜਾਤ ਪਾਤ ਫੋਕੇ ਕਰਮ ਕਾਂਡਾਂ ਨੂੰ ਮਹਾਰਾਜ ਨਹੀਂ ਮੰਨਦੇ ਔਰ ਸਿੱਖਾਂ ਨੂੰ ਵੀ, ਦੁਨੀਆ ਨੂੰ ਵੀ ਇਸ ਕਰਮ ਕਾਂਡਾਂ ਤੋਂ ਕੱਢਦੇ ਨੇ। ਤਾਂ ਉਹ ਪੰਡਤ ਲਾਲ ਚੰਦ ਨਾਮ ਦਾ ਪੰਡਤ ਮਹਾਰਾਜ ਕੋਲੇ ਆਇਆ ਤੇ ਮਹਾਰਾਜ ਨੂੰ ਕਹਿਣ ਲੱਗਿਆ ਕਿ ਤੁਸੀਂ ਆਪਣਾ ਨਾਮ ਸ੍ਰੀ ਹਰ ਹਰਿਕ੍ਰਿਸ਼ਨ ਰਖਵਾਇਆ ਹੈ, ਕ੍ਰਿਸ਼ਨ ਭਗਵਾਨ ਜੀ ਤੋਂ ਵੀ ਉੱਚਾ ਰਖਵਾਇਆ ਹੈ, ਤੇ ਸ੍ਰੀ ਹਰ ਕ੍ਰਿਸ਼ਨ ਭਗਵਾਨ ਜੀ ਨੇ ਤਾਂ ਗੀਤਾ ਲਿਖੀ ਸੀ, ਕਿ ਤੁਸੀਂ ਮੈਨੂੰ ਗੀਤਾ ਦੇ ਅਰਥ ਕਰਕੇ ਸੁਣਾ ਸਕਦੇ ਹੋ? ਮਹਾਰਾਜ ਉਸ ਪੰਡਤ ਦੀ ਚਲਾਕੀ ਨੂੰ ਸਮਝ ਗਏ ਕਿ ਇਹ ਗੁਰੂ ਘਰ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਤਾਂ ਮਹਾਰਾਜ ਨੇ ਉਸ ਪੰਡਤ ਨੂੰ ਕਿਹਾ ਕਿ ਤੁਸੀਂ ਪੰਡਤ ਜੀ ਸੋਚੇਂਗੇ ਹੋ, ਅਰਥ ਅਸੀਂ ਕਰ ਸਕਦੇ ਹਾਂ, ਤੁਸੀਂ ਸੋਚੇਂਗੇ ਹੋ ਕਿ ਗੁਰੂ ਪੁੱਤਰ ਹੋਣ ਕਰਕੇ ਇਹਨਾਂ ਨੇ ਅਰਥ ਸਿੱਖੇ ਹੋਏ ਹਨ, ਪਰੰਤੂ ਤੁਸੀਂ ਜਿਸ ਤੋਂ ਵੀ ਕਰਵਾਉਣਾ ਚਾਹੁੰਦੇ ਹੋ ਕਿਸੇ ਨੂੰ ਵੀ ਲੈ ਆਓ, ਅਸੀਂ ਅਰਥ ਕਰਵਾ ਦੇਵਾਂਗੇ। ਤਾਂ ਉਹ ਪੰਡਤ ਨਗਰ ਦੇ ਵਿੱਚੋਂ ਇੱਕ ਸੱਜੂ ਝੀਵਰ ਨਾਂ ਦੇ ਵਿਅਕਤੀ ਨੂੰ ਲੈ ਗਿਆ, ਜੋ ਕਿ ਸਿੱਧਾ ਸਾਦਾ ਸੀ ਔਰ ਇੱਕ ਕਹਿ ਸਕਦੇ ਹਾਂ ਮਾਨਸਿਕ ਮਾਨਸਿਕ ਤੌਰ ਤੇ ਵੀ ਠੀਕ ਨਹੀਂ ਸੀ ਸਾਧ ਸੰਗਤ ਜੀ। ਤੇ ਜਦੋਂ ਉਹ ਮਹਾਰਾਜ ਕੋਲੇ ਲੈ ਕੇ ਗਿਆ ਉਸ ਪੰਡਤ, ਉਹ ਪੰਡਤ ਮਹਾਰਾਜ ਕੋਲੇ ਲੈ ਕੇ ਗਿਆ ਸੱਜੂ ਝੀਵਰ ਨੂੰ, ਤਾਂ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਉਸ ਦੇ ਸਿਰ ਉੱਤੇ ਛੜੀ ਰੱਖੀ। ਤਾਂ ਉਹ ਪੰਡਤ ਸ਼ਲੋਕ ਬੋਲਦਾ ਤੇ ਸੱਜੂ ਝੀਵਰ ਉਹਨਾਂ ਦੇ ਅਰਥ ਸਮਝਾਉਂਦਾ। ਇਹ ਮਹਾਰਾਜ ਨੇ ਐਸੀ ਕਲਾ ਵਰਤਾਈ ਸਾਧ ਸੰਗਤ ਜੀਓ, ਉਸ ਪੰਡਤ ਦਾ ਸਾਰਾ ਹੰਕਾਰ ਸੀ ਉਹ ਟੁੱਟ ਗਿਆ ਤੇ ਉਹ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਕਿਉਂਕਿ ਉਹ ਈਰਖਾ ਦੇ ਨਾਲ ਭਰਿਆ ਹੋਇਆ ਸੀ ਤੇ ਉਹਨੂੰ ਆਪਣੀ ਵਿੱਦਿਆ ਦਾ ਹੰਕਾਰ ਸੀ ਤੇ ਉਸਨੇ ਆਪਣੀ ਵਿੱਦਿਆ ਦੇ ਹੰਕਾਰ ਕਾਰਨ ਮਹਾਰਾਜ ਤੋਂ ਮਾਫੀ ਮੰਗੀ ਤੇ ਮਹਾਰਾਜ ਦੀ ਸਿੱਖੀ ਨੂੰ ਧਾਰਨ ਕੀਤਾ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਪੰਡਤ ਨੂੰ ਸਮਝਾਇਆ ਕਿ ਪੰਡਤ ਜੀ, ਤੁਸੀਂ ਗੁਰਸਿੱਖੀ ਦਾ ਪ੍ਰਚਾਰ ਕਰੋ, ਔਰ ਸੱਜੂ ਝੀਵਰ ਦੀ ਵੀ ਡਿਊਟੀ ਲਾਈ ਮਹਾਰਾਜ ਨੇ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਤੇ ਮਹਾਰਾਜ ਨੇ ਕਿਹਾ ਕਿ ਵਿੱਦਿਆ ਉੱਪਰ ਸਭ ਦਾ ਹੱਕ ਹੈ, ਸਾਰੇ ਵਿੱਦਿਆ ਪ੍ਰਾਪਤ ਕਰ ਸਕਦੇ ਹਨ, ਸਭ ਵਰਨਾਂ ਦੇ ਲੋਕਾਂ ਨੂੰ ਵਿੱਦਿਆ ਗ੍ਰਹਿਣ ਕਰਨ ਦਾ ਹੱਕ ਹੈ। ਸੋ ਪੰਡਤ ਲਾਲ ਚੰਦ ਮਹਾਰਾਜ ਤੋਂ ਐਸਾ ਪ੍ਰਭਾਵਿਤ ਹੋਇਆ ਕਿ ਉਹ ਮਹਾਰਾਜ ਦਾ ਪੱਕਾ ਸ਼ਰਧਾਲੂ ਬਣ ਗਿਆ। ਉਸਨੇ ਪੰਡਤ ਲਾਲ ਚੰਦ ਨੇ ਈਰਖਾ ਨੂੰ ਛੱਡ ਕੇ ਮਹਾਰਾਜ ਦੀ ਸਿੱਖੀ ਨੂੰ ਅਪਣਾਇਆ। ਸੋ ਇੱਥੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਸਾਧ ਸੰਗਤ ਜੀ, ਕਦੇ ਵੀ ਆਪਣੀ ਵਿੱਦਿਆ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਔਰ ਨਾ ਹੀ ਗੁਰੂ ਉੱਤੇ ਤਰਕ ਕਰਨਾ ਚਾਹੀਦਾ ਹੈ, ਕਿਉਂਕਿ ਗੁਰੂ ਮਹਾਰਾਜ ਸਰਬ ਕਲਾ ਸਮਰੱਥ ਨੇ, ਉਹ ਸਭ ਕੁਝ ਕਰਨ ਵਾਲੇ ਨੇ। ਤਾਂ ਇਸ ਪ੍ਰਕਾਰ ਜਦੋਂ ਸੱਚੇ ਪਾਤਸ਼ਾਹ ਦਿੱਲੀ ਪਹੁੰਚੇ ਨੇ, ਉੱਥੇ ਸਾਧ ਸੰਗਤ ਜੀਓ ਚੇਚਕ ਦੀ ਬਿਮਾਰੀ ਦੇ ਨਾਲ ਦੁਨੀਆ ਬੇਹਾਲ ਹੋਈ ਹੋਈ ਸੀ, ਦੁਨੀਆ ਮਰ ਰਹੀ ਸੀ, ਲੋਕ ਤੜਫ ਰਹੇ ਸਨ। ਔਰ ਉਸ ਤੋਂ ਬਾਅਦ ਸੱਚੇ ਪਾਤਸ਼ਾਹ ਜਦੋਂ ਉੱਥੇ ਗਏ, ਰੋਗੀਆਂ ਦੀ ਮਹਾਰਾਜ ਨੇ ਦਵਾ ਦਾਰੂ ਕੀਤੀ ਔਰ ਉਹਨਾਂ ਨੂੰ ਸੰਭਾਲਿਆ, ਪਰੰਤੂ ਫਿਰ ਵੀ ਮਹਾਰਾਜ ਨੂੰ ਵੀ ਚੇਚਕ ਨਿਕਲ ਆਈ, ਜਿਸ ਕਾਰਨ ਮਹਾਰਾਜ ਕਾ ਆਪਣੇ ਜੋਤੀ ਜੋਤ ਸਮਾ ਗਏ ਦਿੱਲੀ ਵਿੱਚ, ਜਿੱਥੇ ਕਿ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ ਹੈ, ਸੁਸ਼ੋਭਿਤ ਹੈ। ਔਰ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਕਹਿ ਕੇ ਕਿ ਬਾਬਾ ਬਕਾਲੇ, ਭਾਵ ਅਗਲਾ ਗੁਰੂ ਬਕਾਲੇ ਵਿੱਚ ਹੈ। ਸੋ ਇਹ ਇਸ਼ਾਰਾ ਸੀ ਮਹਾਰਾਜ ਦਾ ਗੁਰੂ ਤੇਗ ਬਹਾਦਰ ਜੀ ਵੱਲ। ਸੋ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਪਾਂ ਸਾਰੇ ਗੁਰਸਿੱਖੀ ਨੂੰ ਅਪਣਾਈਏ, ਗੁਰਬਾਣੀ ਗੁਰੂ ਇਤਿਹਾਸ ਦੇ ਨਾਲ ਜੁੜੀਏ, ਆਪਣਾ ਮਨੁੱਖਾ ਜਨਮ ਸਫਲ ਬਣਾਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਆਪਣਾ ਜੋ ਜੀਵਨ ਹੈ ਉਸ ਨੂੰ ਗੁਰੂ ਦੇ ਲੇਖੇ ਲਾਈਏ, ਨਿਤਨੇਮੀ ਬਣੀਏ। ਕਿਉਂਕਿ ਸਾਧ ਸੰਗਤ ਜੀਓ, ਮਹਾਰਾਜ ਫਰਮਾਉਂਦੇ ਨੇ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਸੋ ਆਪਣਾ ਜੋ ਮਨੁੱਖਾ ਜਨਮ ਹੈ ਇਸ ਨੂੰ ਗੁਰੂ ਦੇ ਲੇਖੇ ਲਾ ਕੇ ਮੁਕਤੀ ਦੀ ਦਾਤ ਪ੍ਰਾਪਤ ਕਰੀਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪੰਥ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਔਰ ਆਪਾਂ ਜੋ ਮਹਾਰਾਜ ਨੇ ਆਪਾਂ ਨੂੰ ਬਾਣੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕੀਤੇ ਹਨ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਮਹਾਰਾਜ ਨੂੰ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਸੁਮੱਤ ਬਖਸ਼ੋ, ਬਾਣੀ ਬਾਣਾ ਬਖਸ਼ੋ, ਨਾਮ ਦਾਨ ਬਖਸ਼ੋ, ਸੇਵਾ ਸਿਮਰਨ ਭਗਤੀ ਬਖਸ਼ੋ, ਮਹਾਰਾਜ ਕਿਰਪਾ ਕਰਨਗੇ। ਸੋ ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਕਿ ਮਹਾਰਾਜ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦਿਆਂ ਨਾਲ ਦੁੱਖਾਂ ਪਾਪਾਂ ਕਲੇਸ਼ਾਂ ਕਾ ਨਾਸ ਹੋ ਜਾਂਦਾ ਹੈ। ਸੋ ਅੱਜ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਦਿਹਾੜਾ ਹੈ। ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਸੱਚੇ ਪਾਤਸ਼ਾਹ ਜੀ ਨੂੰ ਲੱਖ ਲੱਖ ਵਧਾਈਆਂ। ਸੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਧਾਰਨ ਕਰੀਏ, ਆਪਣਾ ਮਨੁੱਖਾ ਜਨਮ ਸਫਲ ਬਣਾਈਏ। ਆਪ ਸੰਗਤਾਂ ਦਾ ਧੰਨਵਾਦ ਜੋ ਕਿ ਭਾਈ ਗੁਰੂ ਸਾਹਿਬ ਜੀ ਦੇ ਇਤਿਹਾਸ ਨੂੰ ਸਰਵਣ ਕੀਤਾ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ, ਕੋਈ ਗਲਤੀ ਹੋ ਗਈ ਹੋਵੇ ਖਿਮਾ ਮੰਗਦੇ ਹਾਂ ਸੱਚੇ ਪਾਤਸ਼ਾਹ ਜੀ ਤੋਂ, ਆਪ ਸੰਗਤਾਂ ਤੋਂ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।